ਪੰਜਾਬ ਦਾ ਮਾਲਵਾ ਖਿੱਤਾ, ਮਾਲਵੇ ਦੇ ਵਿੱਚ ਜਿਹੜਾ ਟਿੱਬਿਆਂ ਦਾ ਦੇਸ਼ ਸੀ, ਇੱਕ ਤਰ੍ਹਾਂ ਦੇ ਨਾਲ ਟਿੱਬੇ ਸੀ ਜਿਹੜੇ, ਰੇਤਾ ਬਹੁਤ ਸੀਗਾ। ਪਰ ਸਮੇਂ ਨੇ ਹੌਲੀ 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 ਟਿੱਬਿਆਂ ਦੇ ਦੇਸ਼ ਆ ਜਿਹੜਾ ਪੱਧਰਾ ਦੇਸ਼ ਬਣ ਗਿਆ। ਮਿੱਟੀ ਆ ਜਿਹੜੀ ਉਹ ਬਿਲਕੁਲ ਖਤਮ ਹੋ ਗਈ, ਕਿਉਂਕਿ ਵੱਡੇ ਵੱਡੇ ਰੋਡ ਬਣਨ ਦੇ ਨਾਲ ਜਿਹੜੀ ਮਿੱਟੀ ਸੀਗੀ ਉਹ ਇੱਕਦਮ ਹੀ ਗਾਇਬ ਹੋ ਗਈ, ਉਹਨਾਂ ਰੋਡਾਂ ਦੇ ਵਿੱਚ ਖਪਤ ਹੋ ਗਈ। ਅੱਜ ਕੱਲ੍ਹ ਜਦੋਂ ਮਿੱਟੀ ਦਾ ਕਿਤੇ ਜ਼ਰੂਰਤ ਪੈਂਦੀ ਆ ਘਰੇਲੂ ਲੋੜ ਦੇ ਲਈ, ਤਾਂ ਆਲੇ ਦੁਆਲੇ ਬਹੁਤ ਦੇਖਣਾ ਪੈ ਜਾਂਦਾ ਵੀ ਕਿੱਥੋਂ ਆਪਣਾ ਹੱਲ ਹੋਊਗਾ, ਕਿਉਂਕਿ ਵੱਡੇ ਵੱਡੇ ਜਿਹੜੇ ਸੜਕਾਂ ਬਣੀਆਂ, ਰੋਡ ਬਣੇ, ਫਲਾਈਓਵਰ ਬਣੇ, ਉਹਨਾਂ ਨੇ ਜਿਹੜੀ ਮਿੱਟੀ ਆ ਉਹ ਬੜੀ ਖਪਤ ਕਰਤੀ। ਸੋ ਆਹ ਆਪਾਂ ਖੇਤ ਆ ਜਿਹੜਾ ਪੱਧਰਾ ਕਰਨ ਲੱਗੇ ਹੋਏ ਆ। ਤੁਹਾਨੂੰ ਪਹਿਲਾਂ ਵੀਡੀਓ ਸ਼ੇਅਰ ਆਪਾਂ ਕਰੀ ਸੀਗੀ ਕਿ ਜਿਹੜੀ ਲਾਲ ਮਿੱਟੀ ਆ, ਪੀਲੀ ਮਿੱਟੀ ਆਪਾਂ ਕੱਢ ਕੇ ਜਿਹੜੀ ਪਰਤ ਆ ਜਿਹੜੀ ਉੱਪਰ ਜ਼ਮੀਨ ਦੇ ਚਾੜ੍ਹ ਰਹੇ, ਜਿਹੜੀ ਭੱਸੀ ਆ ਉਹ ਆਪਾਂ ਧਰਤੀ ਵਿੱਚ ਆ ਜਿਹੜਾ ਉਹ ਦੱਬ ਰਹੇ ਆ। ਕਹਿਣ ਤੋਂ ਭਾਵ ਕਿਸੇ ਸਮੇਂ ਜਿਹੜੀ ਮਿੱਟੀ ਸੀਗੀ ਆਮ ਮਿਲੀ ਜਾਂਦੀ ਹੁੰਦੀ ਸੀ, ਪਰ ਸਮੇਂ ਲੰਘੇ, ਟਿੱਬੇ ਜਿਹੜੇ ਬਿਲਕੁਲ ਖਤਮ ਹੋ ਗਏ। ਦਾ ਚੂੰਡੀ ਕਰਾਹ ਆਪਣੇ ਕਹਿੰਦੇ ਡੋਲੂ ਕਰਾਹ, ਇਹ ਰਾਜਸਥਾਨ ਵੱਲ ਕਿੱਲੇ ਕਿੰਨੇ ਚੱਲਦੇ ਹੁੰਦੇ ਸੀ ਪਹਿਲਾਂ ਪਹਿਲਾਂ, ਬੜੇ ਕਿਰਾਏ ਲਾਏ ਲੋਕਾਂ ਨੇ ਇਹਨਾਂ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜੇ ਖਿੱਤਿਆਂ ਦੇ ਵਿੱਚੋਂ ਮਿੱਟੀ ਚੁਕਾਈ ਜਾਂਦੀ ਸੀ ਤਾਂ ਇਹਨਾਂ ਕਰਾਹਾਂ ਦੇ ਨਾਲ ਬੜਾ ਕੰਮ ਕਾਰ ਚੱਲਿਆ ਤੇ ਲੋਕਾਂ ਦੇ ਆਮ ਤੌਰ ਤੇ ਅੱਧੇ ਕਿੱਲੇ ਦੀ ਵਾਹੀ, ਕਿੱਲੇ ਦੀ ਵਾਹੀ ਦੇ ਵਿੱਚ ਜਿਹੜੇ ਟਿੱਬੇ ਲੱਗੇ ਹੁੰਦੇ ਸੀ, ਰੇਤਾ ਚੱਕਿਆ ਹੁੰਦਾ ਸੀ ਤੇ ਹੌਲੀ ਹੌਲੀ ਟਰਾਲੀਆਂ ਭਰ ਭਰ ਉਹ ਕੰਮ ਜਾਂਦੇ, ਰੇਤਾ ਵੇਚੀ ਜਾਂਦੇ ਹੁੰਦੇ ਸੀ। ਹੌਲੀ ਰੇਤਾ ਬਹੁਤ ਮਹਿੰਗਾ ਵਿਕਣ ਲੱਗ ਗਿਆ, ਟਰਾਲੀ ਭਰਾਈ ਦੇ ਪੈਸੇ ਲੱਗਣ ਲੱਗ ਗਏ। ਸੋ ਸਮਾਂ ਬਦਲਿਆ ਤੇ ਆਪਾਂ ਹੁਣ ਖੇਤ ਆ ਜਿਹੜਾ ਪੱਧਰਾ ਕਰਨ ਲੱਗੇ ਹੋਏ ਸੀਗੇ ਤੇ ਆਹ ਜਿਹੜੇ ਟਰੈਕਟਰ ਲੱਗੇ ਹੋਏ ਨੇ, ਅੱਜ ਪੂਰੀਆਂ ਰੌਣਕਾਂ ਲੱਗੀਆਂ ਆਪਣੀ ਮੋਟਰ ਤੇ। ਜਿਹੜੀ ਆਪਾਂ ਮਿੱਟੀ ਦੀ ਉੱਪਰਲੀ ਪਰਤ, ਰੇਤੇ ਦੀ ਉੱਪਰਲੀ ਪਰਤ ਜਿਹੜੀ ਇਕੱਠੀ ਕਰੀ ਸੀਗੀ, ਅੱਜ ਉਹ ਟੋਏ ਦੇ ਵਿੱਚ ਪਾ ਰਹੇ। ਸੋ ਬੜਾ ਸੋਹਣਾ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਮੈਂ ਕਿ ਅੱਜ ਸਾਰੇ ਲੱਗੇ ਹੋਏ ਨੇ। ਜੀਤਾ ਤਾਂ ਪੱਕੀ ਡਿਊਟੀ ਤੇ ਹੀ ਆ, ਤਾਂ ਜਿੱਦਣ ਦਾ ਆਪਣਾ ਕੰਮ ਚੱਲਦਾ ਬਾਈ। ਉਸ ਤੋਂ ਬਾਅਦ ਅਮਨਾ ਅਵਤਾਰ ਮੰਡ, ਇਹਨੂੰ ਅੱਜ ਛੁੱਟੀ ਸੀਗੀ ਅੱਜ ਉੱਥੋਂ, ਸੋ ਗੌਰਮੈਂਟ ਜੌਬ ਤੋਂ, ਅੱਜ ਇਹ ਵੀ ਆਪਣੇ ਰੌਣਕਾਂ ਲਾ ਰਿਹਾ ਹਰਦੀਪ ਵੀਰਾ। ਸੋ ਹਰਦੀਪ ਹੁਣੀ ਤਾਂ ਨਿਪੁੰਨ ਨੇ ਕੰਮ ਦੇ, ਐਕਸਪਰਟ ਨੇ ਖੇਤੀ ਦੇ ਵਿੱਚ, ਇਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਸਾਹਮਣੇ ਉਹ ਪਰੇ JCB ਚੱਲ ਰਹੀ ਆ, ਜਿਹੜੀਆਂ ਟਰਾਲੀਆਂ ਨਾਲ ਦੀ ਨਾਲ ਭਰੀਆਂ ਜਾ ਰਹੀਆਂ ਨੇ। ਬੱਬੂ ਹੈਪੀ ਬੱਸੀਆਂ ਹੋਣਾਂ ਦੀ ਮਸ਼ੀਨ ਚੱਲੀ ਦਾ। ਬੱਬੂ ਹੋਣੀ ਨੇ ਜਿਹੜੇ ਵੀਰਾ ਲਗਾਤਾਰ ਕਾਫੀ ਜਣ ਦੀ ਸਰੀਰਕ ਤੌਰ ਤੇ ਵੀ ਢਿੱਲਾ ਸੀਗਾ, ਪਰ ਵਿਚਾਰੇ ਨੇ ਖੜਾ ਨਹੀਂ ਛੱਡਿਆ, ਕੰਮ ਲਗਾਤਾਰ ਚਲਾ ਰਿਹਾ ਨਾਲ। ਸੋ ਬੱਲੂ ਹੋਣੀ ਸ਼ੂਟ ਕਰੀ ਜਾਂਦੇ ਨੇ ਆਪਣੇ ਫੇਸਬੁੱਕ ਪੇਜ ਦੇ ਲਈ ਵੀਡੀਓ, ਕਿਉਂਕਿ ਦ੍ਰਿਸ਼ ਹੀ ਬਾਹਲੇ ਸੋਹਣੇ ਬਣੇ ਹੋਏ ਨੇ ਇੱਥੇ, ਕਿਉਂਕਿ ਜਿਹੜੇ ਰੌਣਕਾਂ ਹੀ ਬਹੁਤ ਨੇ।
ਸੋ ਆਹ ਜਿਹੜਾ ਟੋਆ ਸੀਗਾ ਆਪਾਂ ਨੂੰ ਭਰਨ ਦੇ ਲਈ ਅੱਜ ਕੰਮ ਕਾਰ ਚੱਲ ਰਹੇ ਨੇ। ਸੋ ਉਹੀ ਗੱਲ ਮੁੜ ਕੇ ਆ ਜਾਂਦੀ ਹੈ ਵੀ ਆਪਦੇ ਖੇਤ ਦੇ ਵਿੱਚ ਐਡਜਸਟਮੈਂਟ ਕਰਨੀ ਪੈ ਰਹੀ ਹੈ ਰੇਤੇ ਦੀ। ਰੇਤਾ ਥੱਲੇ ਕਰਿਆ ਜਾ ਰਿਹਾ ਤੇ ਮਿੱਟੀ ਥੱਲਿਓਂ ਕੱਢ ਕੇ ਉੱਪਰ ਪਾਈ ਜਾ ਰਹੀ, ਤਾਂ ਜੋ ਜਿਹੜੀ ਜ਼ਮੀਨ ਆ, ਰੇਤਲੀ ਜ਼ਮੀਨ ਆ, ਇਹਨੂੰ ਡਾਕਰ ਕਰਿਆ ਜਾ ਸਕੇ। ਸੋ ਸਿਆਣੇ ਅੱਗੇ ਦੱਸਦੇ ਹੁੰਦੇ ਸੀਗੇ ਵੀ ਜਿਹੜੇ ਇਹ ਆਪਣਾ ਪਿੰਡ ਸੀਗਾ, ਇਹ ਦਰਿਆ ਸੀਗਾ, ਇੱਕ ਤਰ੍ਹਾਂ ਦਰਿਆ ਦੇ ਕਿਨਾਰੇ ਸੀਗਾ। ਸੋ ਯਾਰ ਐਂ ਕਦੇ ਕਦੇ ਲੱਗਦਾ ਹੁੰਦਾ ਵੀ ਜਿਹੜਾ ਖੱਤਿਆਂ ਦੇ ਵਿੱਚ ਇੰਨਾ ਰੇਤਾ, ਇਹ ਜਿਵੇਂ ਆਪਾਂ ਕਹਿ ਦਈਏ ਵੀ ਪਾਣੀ ਦੀਆਂ ਛੱਲਾਂ, ਰੇਤੇ ਦੀ ਛੱਲ ਵੱਜ ਗਈ, ਜਿੱਥੇ ਜਿੰਨਾ ਰੇਤਾ ਚੜ੍ਹ ਗਿਆ ਉਹ ਦਰਿਆ ਦਾ ਰੇਤਾ ਚੜ੍ਹਿਆ ਹੀ ਹੋ ਸਕਦਾ। ਇਹ ਗੱਲਾਂ ਜਾਣਦੀ, ਇਹ ਗੱਲ ਦੀਆਂ ਗਵਾਹੀ ਭਰਦੀਆਂ ਨੇ ਕਿ ਕੋਈ ਆਪਾਂ ਇਤਿਹਾਸ ਨਹੀਂ ਕਹਿ ਸਕਦੇ, ਇਹ ਸਹੀ ਗੱਲਾਂ ਹੋ ਸਕਦੀਆਂ ਨੇ ਵੀ ਇੱਥੇ ਛੱਲ ਵੱਜ ਕੇ ਇੱਥੇ ਰੇਤਾ ਜ਼ਮੀਨਾਂ ਦੇ ਵਿੱਚ ਆ ਗਿਆ। ਇੱਧਰਲੇ ਪਾਸੇ ਜਿਹੜੇ ਰੇਤੇ ਜ਼ਮੀਨਾਂ ਤਾਂ ਹੀ ਰੇਤਲੀਆਂ ਨੇ, ਕਾਰਨ ਹੋ ਸਕਦਾ। ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹ ਕਾਰਨ ਬਣ ਸਕਦੇ ਨੇ। ਸੋ ਬੜੀਆਂ ਰੌਣਕਾਂ ਚੱਲਦੀਆਂ ਨੇ ਮੋਟਰਾਂ 'ਤੇ, ਸਾਰੇ ਬੈਠੇ ਨੇ ਤੇ ਕੰਮ ਕਾਰ ਵਾਲੇ ਕੰਮ ਕਰੀ ਜਾਂਦੇ ਨੇ। ਸ਼ਿਫਟਾਂ ਦੇ ਵਿੱਚ ਵਾਰੀ ਵਾਰੀ ਜਿਹੜਾ ਕੰਮ ਉਹ ਚੱਲ ਰਿਹਾ ਲਗਾਤਾਰ, ਕਿਉਂਕਿ ਸਰੀਰਕ ਤੌਰ 'ਤੇ ਸਾਰੇ ਵਿਸ਼ਰਾਮ ਆਪਦਾ ਆਰਾਮ ਕਰ ਲੈਂਦੇ ਆ, ਪਰ ਮਸ਼ੀਨਰੀ ਆ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ, ਦਿਨ ਪੌ ਰਾਤ ਚੱਲ ਰਹੀ ਹੈ, ਕਿਉਂਕਿ ਕੰਮ ਆ ਜਿਹੜਾ ਛੇਤੀ ਨਿਬੇੜ ਕੇ ਆਪਾਂ ਇੱਥੇ ਮੂਲੀਆਂ ਬੀਜੀਆਂ ਜਾ ਸਕਣ। ਸੋ ਆਹ ਖੜ੍ਹੇ ਨੇ ਭਾਈ ਸਾਰੇ ਜਿਹੜੇ ਬੰਦੇ ਸ਼ਿਫਟਾਂ ਲਾ ਕੇ ਖੜ੍ਹੇ ਨੇ। ਸਤਨਾਮ ਸਿੰਘ ਮੰਡ ਵਿਸ਼ਰਾਮ ਕਰ ਰਹੇ ਨੇ, ਆਰਾਮ ਕਰ ਰਹੇ ਨੇ। ਸੋ ਜੇਡੀ ਜੁਡੀਸ਼ੀਅਲ ਡਿਪਾਰਟਮੈਂਟ ਵਾਲੇ ਨਿੱਕਾ ਮੰਡ ਆਪਣੇ ਵਿਚਾਰ ਪੇਸ਼ ਕਰ ਰਹੇ ਨੇ, ਕਹਿੰਦੇ ਬਾਈ ਪਹੁੰਚੇ ਅੱਜ ਅਸੀਂ ਵੀ ਸੇਵਾਵਾਂ ਦੇਣ ਦੇ ਲਈ। ਉਹ ਵੀ ਟਿੱਚਰ ਮਖੌਲ ਕਰਦੇ ਨੇ ਸਤਨਾਮ ਨੂੰ, ਕਿਉਂਕਿ ਸਤਨਾਮ ਜਿਹੜਾ ਪਿਆ, ਕਿਉਂਕਿ ਹੁਣੀ ਯਾਦ ਵੀਰੇ ਹੁਣੀ, ਕਿਉਂਕਿ ਪਹਿਲਾਂ ਉਹਦੀ ਸ਼ਿਫਟ ਲਾ ਕੇ ਹਟੇ ਨੇ ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਆਰਾਮ ਦਵਾਇਆ ਜਾ ਰਿਹਾ ਤੇ ਜਿਹੜੇ ਡਰਾਈਵਰ ਉਹ ਬਦਲ ਚੁੱਕੇ ਨੇ ਵੀਰੇ ਟਰੈਕਟਰਾਂ ਤੋਂ। ਸੋ ਰੌਣਕਾਂ ਨੇ ਟਰੈਕਟਰ ਦੇ ਸਾਹਮਣੇ ਆਪਣੇ ਫੁੱਲ ਬੀਜੇ ਹੋਏ ਨੇ ਜੀ, ਉਹ ਬੈੱਡ ਬਣੇ ਹੋਏ ਨੇ। ਸੋ ਰੌਣਕਾਂ ਲੱਗੀਆਂ, ਦੇਖਦੇ ਹਾਂ ਕਿੰਨੇ ਕੁ ਦਿਨ ਇਹ ਕੰਮ ਚੱਲਦਾ। ਸੋ ਮਾਲਕ ਕਿਰਪਾ ਕਰਨ, ਜਲਦੀ ਕੰਮ ਆਪਾਂ ਨੇਪਰੇ ਚਾੜ੍ਹ ਕੇ ਅਗਲੀ ਜਿਹੜੀ ਫਸਲ ਆ ਉਹ ਬੀਜ ਸਕੀਏ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।
The sound of distant gulls and the rolling tide add layers to the tranquil soundscape of this coastal escape.